पीछे भी मौका पिछे पीछे मीडिया आ जाओ अगले आज आ जाने आ जाने आ जाने

ਦਾ ਦਾ ਲਾਭ ਨੂੰ ਪਹੁੰਚਾਤਾ ਜੀ ਤੁਸੀਂ ਕਿਹਾ ਕਿ ਨਹੀਂ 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 ਸਰ ਜੀ ਸਾਈਟ ਤੇ ਸਰ ਕੰਪੀਟੀਸ਼ਨ ਜਾਂ ਬੁੱਕਸ ਇਹ ਸਿਲੇਬਸ ਪੜ੍ਹਨ ਨਹੀਂ ਸਰ ਸਿਲੇਬਸ ਨਹੀਂ ਅ ਮਲੇ ਸਾਉਂ ਕੋ ਦਿੱਕਤੀ ਕਰਦੇ ਜੀ ਬੱਚੇ ਅੱਛਾ ਇਹਦਾ ਸਕੂਲ ਹੈ ਬੇਟਾ ਅੱਛਾ ਇਹ ਬਾਰੇ ਕੇ ਆ ਕੇ ਤੁਸੀਂ ਸਿਲੇਬਸ ਦੇ ਕਿਤਾਬਾਂ ਵੀ ਪੜ੍ਹ ਸਕਦੇ ਹੋ ਇਹ ਵੀ ਕਰੇ ਮਾਹੌਲ ਨਹੀਂ ਬਣਦਾ ਹਾਂ ਜੀ ਸਿਟਿੰਗ ਹੋਣ ਦੀ ਨਹੀਂ ਹੋ ਰਹੀ ਸਿਟਿੰਗ ਹੋ ਜਾਂਦੀ ਹੈ ਵੈਰੀ ਗੁੱਡ ऑल द बेस्ट थैंक यू मेरी क्लास है थैंक यू चलो थोड़ा माहौल बन जाएगा एवरीथिंग प्रॉपर बात बात हम साइड से लोकेशन गोदासर गोदा और एक पेंट्री ओके थैंक यू ਆਲ ਦਾ ਬੈਸਟ ਬ੍ਰਨਾਲੇ ਵੀ ਸੀ ਨਾਮ ਬਣਾਈ ਹਾਂ ਹਾਂ ਬਰਨਾਲੇ ਵਾਲੇ ਦਾ ਫਟਾਪਾੜਾ ਬੜਾ ਨਾ ਫੈਟੇ ਅਫਸਰ ਵਾੜਨਾ ਕੀ ਵੜਨਾ ਹੈ ਆਈਐਸ ਬੈਰੀ ਆਈਐਸ ਆਈਐਸ ਸੀਟਿੰਗ ਨਾ ਪਾ ਸਕਦਾ ਹੈ ਜਿਹੜੀ ਲਾਇਬ੍ਰੇਰੀ ਹੈ ਕੰਪੀਟੀਸ਼ਨ ਦੇ ਬਾਕਸ ਬਾਰੇ। ਅਸਲ ਤੇ ਗੋਲ ਤਾਂ ਵਾਦੀਆ ਤੁਹਾਡੇ ਲਈ تسهیل ਬਣਾਉਂਦਾ ਦੀਪਾ ਤੇ ਸੌਲ ਜਿਹੜੀ ਬਹੁਤ ਆਸਾਨੀ ਹੋਈ ਹੈ। ਕਿ ਉਸਾਰੀਆ ਤਰੀਕਾ ਕਈ ਵਾਰੀ ਕਰੇ ਤਾਂ ਮਾਹੌਲ ਵੀ ਬਣ ਜਾਣਾ ਪਰੰਤੂ ਜੇ ਨਹੀਂ ਮਿਲ ਪਾਉਂਦਾ ਕਈ ਵਾਰੀ ਬੋਲੋਂ ਬੰਦਾ ਨਾ ਵੀ ਲੇਵਰ ਕਰੇ ਰਿਕਰੇਸ਼ਨਿੰਗ ਦਾ ਇਹਦਾ ਚੱਲ ਜਾਏ ਤਾਂ ਚੰਗੀ ਸ਼ਾਂਤੀ ਨਾਲ ਪੜ੍ਹਨਾ। ਅੱਛਾ ਗੁੱਡ ਲੱਕ অল ધ ਬੈਸਟ। ਠੀਕ ਹੈ ਜੀ। ਚੇਕ ਕਰੀਏ ਨਾ ਜੀ ਜੀ ਬਿਚਾਰ ਨਹੀਂ ਮਿਲਦਾ ਜੀ ਬਿਚਾਰ ਨਹੀਂ ਮਿਲਦਾ ਹਾਂ ਜੀ ਹੁਣ ਆਪਾਂ ਐਕਚੂਅਲ ਕਰਨਾ ਹਾਂ ਹਾਂ ਇਹ ਤਾਂ ਰਵਣ ਵਾਲਾ ਹੋ ਗਿਆ ਆਰਾਮ ਨਾਲ ਬੋਟੇ ਕਰਕੇ ਅਮਲੇ ਸਰ ਦਾ ਪੋਪੋਸ਼ ਆ ਆ ਆ ਵਾਹ ਮਾਨ ਸਾਹਿਬ ਜੀ ਗਰੀਮਾ ਬਾਰੇ ਦੱਸੋ ਇਥੇ ਬੱਚਿਆਂ ਦੀ ਸੁਬਿਆਤਾ ਸੀੜੀ ਮੇਰੇ ਬਾਸ ਥਾਰਾ ਸਾਰਨਾ ਤੇ ਹੋ ਗਿਆ ਜੀ ਪੂਰੀ ਹੋ ਗਿਆ ਜੀ ਅੱਛਾ ਹਾਂ ਜੀ ਠੀਕ ਦਨ ਕਰੇ ਪੰਗਾਇ ਤੇ ਤਾਂ ਦੇਤੀ ਜਾ ਗੁਰਦੇ ਲੋਕ ਕਰਦੇ ਆ ਅੱਛਾ ਸੀੜੀ ਮਾਸਤੇ ਹਾਂ ਜਾ ਲੜਕੇ ਤਿੰਨ ਸਕੂਲ ਲੱਗਦੇ ਜੀ ਲੜਕਿਆਂ ਤੇ अनुभव रखला याल गलोजी बाद मेहरबान साद लावी सोनू जी धन्यवाद कर दो सब दो सब ਇੱਕ ਮਿੰਟ ਇੱਕ ਮਿੰਟ ਇੱਕ ਵਾਰ ਸਾਰ ਤੋਂ ਦੱਸਾਂ ਪਈਏ ਮਾਸਟਰ ਜੀ ਕਹਿੰਦੇ ਇਹ ਇਹ ਕਹਿੰਦੇ ਕਹਿੰਦੇ ਮੈਂ ਕਿ ਸਾਡੇ ਇਹਦੀ ਲੀਡਰ ਨੇ ਸਾਡੇ ਪੁਰਾਣੇ ਬੰਦੇ ਨੇ ਐਂ ਦੇਖ ਹੁੰਦਾ ਕੀ ਗੱਲ ਜਣਾ ਉਪਰਾਲਾ ਕੀਤਾ ਦਾ ਪੂਰੇ ਪੰਜਾਬ ਦੇ ਵਿੱਚ ਲੱਗ ਪੱਗ ਹਰ ਹਲਕੇ 'ਚ ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆਂ ਜਿਹੜੇ ਚਬਰਾਂਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਨਾਲ ਅੱਜ ਵਰਚੁਅਲ ਮਹਿਲ ਕਲਾਂ ਦੀ ਅਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਦੌੜਾ ਹਲਕਾ ਉਹਦੀ ਅਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ ਸਕਦੇ ਨੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਨਵਰਾਂ ਵਾਲੀ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋਈ ਤਾਂ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਸਿੱਖਿਆ ਕ੍ਰਾਂਤੀ ਵੀ ਬੜੀ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਬੱਚਿਆਂ ਨੂੰ ਪੁੱਛਿਆ ਕੋਈ ਹਾਈਐਸ ਬਣਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੇ ਵੱਡੇ ਰੱਖਣੇ ਚਾਹੀਦੇ ਆ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵੀ ਇੱਕ ਪੱਕਾ ਮੈਨੂੰ ਉਮੀਦਾ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਲੋਕਾਂ ਨੂੰ ਇਸ ਹਲਕੇ ਦੀ ਬਧੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ ਇਹ ਹੁਣ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸੇਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਅਰਾਜੀ ਫੈਲੇ ਦੇ ਬੱਚਾ ਹੈ ਨੇ ਨੂੰ ਕੀ ਸਹਾਰ ਦੇ ਕੇ ਜਾ ਰਹੇ ਹੋ ਦੇਖੋ ਸੈਣਾ ਸੰਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰੈਂਟ ਪਹਿਲ ਦੇ 10000 ਰੁਪਏ ਦਿੱਤੀ ਸੀ ਤੇ ਹੁਣ ਸੰਸਦ ਮੈਂਬਰ ਸਾਡੇ ਕੋਲ ਆ ਖੜੇ ਨੇ ਸੰਸਦ ਮੈਂਬਰ ਸਾਡੇ ਕੋਲ ਆ ਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੁਕਿਆ ਜਿਹੜਾ ਵਿਕਾਸ ਕਰ ਰਿਹਾ ਹੈ ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਿਹਾ ਹੈ ਹਾਂਜੀ ਉਹ ਸੋਨਾ ਪੰਚਾਇਤ ਘਰ ਹੈ ਇੱਥੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਆ ਨਾਲ ਹੀ ਪੰਚਾਇਤ ਘਰ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਸੋ ਸਰਪਧੌਰ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸ-ਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨ ਫੈਗਾ ਜੀ ਜੀ ਹੈ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰਿਊਸ਼ਲ ਹੁੰਦੋ ਉਸ ਵੇ ਸਰ ਜੀ ਬਲਾਕਟਨ ਦੀ ਚੋਣ ਕਰ ਹੋਈ ਜਿਹੜਾ ਵੀ ਚੇਨਾ ਆਨਲਾਈਨ ਅੱਜ ਐਨਾਉਂਸਮੈਂਟ ਹੋ ਜੂ ਵੀ ਜ਼ਿਲ੍ਹਾ ਪੱਤਰ ਸਰ ਜੀ ਹਰਮਨ ਦਰਵਾਸਾ ਤੋਂ ਧੰਕੀਆਂ ਨੂੰ ਲੈ ਕੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਕੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਹੀ ਵੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਗਲ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਾਂ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਤਬੀਆਂ ਧਰਮ ਦੇ ਗ੍ਰਾਂਥ ਦੀ ਹੈ ਜੇ ਕੋਈ ਵੀ ਇਤਬੀ ਕਰੇ ਕੋਸ਼ਿਸ਼ ਕਰੂਗਾ ਸਖਤ ਸਿਆਮ ਰੱਖੇ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅੱਜ ਦਾ ਦਰਬਾਰ ਸਾਹਿਬ ਜਾਨਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੇ ਹੋ ਸਕਦਾ ਕਿ ਦਰਵਾਜ਼ਾ ਸਭ ਨੂੰ ਕੋਈ ਨਹੀਂ ਖੰਕ